ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਤੇ ਸਵਾਗਤ ਹੈ ਜੀ। ਅੱਜ ਆ ਵੀਡੀਓ ਲੈ ਕੇ ਆਏ ਹਾਂ patiala shahi pagg, ਜਿਹਦੀ ਲੈਂਥ ਹੈਗੀ ਹੈ ਸਾਢੇ ਸੱਤ ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵੈਲ ਵਰਤਿਆ। ਜਿਹੜਾ ਤੁਸੀਂ ਨੇ ਪਹਿਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਇਸ ਲੜ ਦੇ ਵਿੱਚ ਇੱਕ ਕਰ ਤੋਂ ਇਸ ਲੜ ਨੂੰ ਜਿਹੜਾ ਫੋਲਡ ਕਰਕੇ, ਕਰ ਥੱਲੇ ਫੋਲਡ ਕਰਕੇ ਇਸ ਲੜ ਦੇ ਵਿੱਚ ਜਿਹੜਾ ਬਾਜ ਫੇਰ ਕੇ ਇਸ ਲੜ ਨੂੰ ਤੁਸੀਂ ਨੇ ਜਿਹੜਾ ਸਾਫ਼ ਆ ਉਹ ਕਰ ਲੈਣਾ ਹੈ। ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਸੈੱਟ ਕਰ ਕਰਕੇ ਇਸ ਲੜ ਨੂੰ ਲਗਾਉਣਾ ਹੈ। ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਬੈਕ ਤੱਕ ਸਾਫ਼ ਕਰਕੇ ਜਿਹੜਾ ਤੁਸੀਂ ਨੇ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ, ਉਹ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਇੱਕ ਵਾਰ ਫੋਲਡ ਕਰਕੇ ਅੰਗੂਠੇ ਦੀ ਮਦਦ ਨਾਲ ਤੁਸੀਂ ਨੇ ਉਸ ਲੜ ਨੂੰ ਜਿਹੜਾ ਇੱਕ ਵਾਰ ਡਬਲ ਫੋਲਡ ਕਰ ਦੇਣਾ ਹੈ। ਡਬਲ ਫੋਲਡ ਕਰਨ ਤੋਂ ਬਾਅਦ ਤੁਸੀਂ ਨੇ ਬਾਅਦ ਦੀ ਮਦਦ ਨਾਲ ਚੰਗੀ ਤਰ੍ਹਾਂ ਜਿਹੜੀ ਸਫਾਈ ਕਰਕੇ ਉਹਦਾ ਲੜ ਦਾ ਜਿਹੜਾ ਫਾਸਲਾ ਉਹ ਵੀ ਜਿਹੜਾ ਤੁਸੀਂ ਨੇ ਸੈੱਟ ਕਰਨਾ ਹੈ। ਚੰਗੀ ਤਰ੍ਹਾਂ ਤੁਸੀਂ ਨੇ ਸਾਰੇ ਲੜ ਦੇ ਵਿੱਚ ਐਨ ਬੈਕ ਤੱਕ ਜਿਹੜੀ ਸਫਾਈ ਉਹ ਕਰਨੀ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਇਹਨੇ ਬੈਕ ਤੱਕ ਸਫਾਈ ਸਫਾਈ ਕਰਕੇ ਜਿਹੜਾ ਉਸ ਲੜ ਨੂੰ ਇਹਨੇ ਲਗਾ ਦੇਣਾ ਹੈ। ਤੇ ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਜਿਸ ਤਰ੍ਹਾਂ ਤੁਸੀਂ ਨੇ ਦੂਸਰਾ ਲੜ ਲਗਾਇਆ ਹੈ ਉਸੇ ਤਰ੍ਹਾਂ ਤੁਸੀਂ ਨੇ ਜਿਹੜਾ ਤੀਸਰਾ ਲੜ ਲਗਾਉਣਾ ਹੈ। ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਜਿੱਥੋਂ ਤੁਸੀਂ ਨੇ ਤੀ ਦੂਸਰਾ ਲੜ ਫੋਲਡ ਕੀਤਾ ਸੀ ਉੱਥੋਂ ਹੀ ਤੁਸੀਂ ਨੇ ਜਿਹੜਾ ਤੀਸਰਾ ਲੜ ਫੋਲਡ ਕਰਨ ਤੋਂ ਬਾਅਦ ਤੁਸੀਂ ਨੇ ਉਸ ਲੜ ਨੂੰ ਡਬਲ ਫੋਲਡ ਕਰਕੇ ਇੱਕ ਵਾਰ ਹਲਕਾ ਉਸ ਲੜ ਨੂੰ ਜਿਹੜਾ ਖੋਲ੍ਹ ਕੇ ਉਸ ਲੜ ਦੇ ਵਿੱਚ ਜਿਹੜਾ ਹੁਣ ਤੁਸੀਂ ਨੇ ਬਾਅਦ ਬਾਅਦ ਦੀ ਮਦਦ ਨਾਲ ਜਿਹੜੀ ਸਫਾਈ ਉਹ ਤੁਸੀਂ ਨੇ ਕਰਨੀ ਹੈ, ਕਰ ਲੈਣੀ ਹੈ। ਚੰਗੀ ਤਰ੍ਹਾਂ ਤੁਸੀਂ ਨੇ ਬਾਅਦ ਦੀ ਮਦਦ ਨਾਲ ਬੈਕ ਤੱਕ ਚੰਗੀ ਤਰ੍ਹਾਂ ਜਿਹੜੀ ਸਫਾਈ ਆ ਉਹ ਕਰਨੀ ਹੈ। ਬੈਕ ਤੱਕ ਸਫਾਈ ਸਫਾਈ ਕਰਕੇ ਜਿਹੜਾ ਉਸ ਲੜ ਨੂੰ ਤੁਸੀਂ ਨੇ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਚੰਗੀ ਤਰ੍ਹਾਂ ਅਗਰ ਤੋਂ ਫੋਲਡ ਕਰਕੇ ਜਿੱਥੋਂ ਤੁਸੀਂ ਨੇ ਪਹਿਲਾਂ ਵਾਲੇ ਲੜ ਫੋਲਡ ਕੀਤੇ ਸੀ ਉੱਥੋਂ ਹੀ ਤੁਸੀਂ ਨੇ ਇਸ ਲੜ ਨੂੰ ਜਿਹੜਾ ਫੋਲਡ ਆ ਉਹ ਕਰਨਾ ਹੈ। ਤੇ ਇੱਕ ਵਾਰ ਇਸ ਲੜ ਨੂੰ ਫਿਰ ਤੋਂ ਡਬਲ ਫੋਲਡ ਕਰਕੇ ਗਰ ਤੋਂ ਜਿਹੜਾ ਤੁਸੀਂ ਨੇ ਫੋਲਡ ਕਰਕੇ ਇਸ ਲੜ ਨੂੰ ਚੰਗੀ ਤਰ੍ਹਾਂ ਬੈਕ ਤੱਕ ਜਿਹੜਾ ਸਾਫ਼ ਕਰਕੇ ਲਗਾ ਦੇਣਾ ਹੈ। ਹੁਣ ਤੁਸੀਂ ਨੇ ਸਾਰੇ ਲੜਾਂ ਦੇ ਵਿੱਚ ਜਿਹੜੀ ਸਫਾਈ ਆ ਉਹ ਤੁਸੀਂ ਨੇ ਕਰਨੀ ਹੈ ਤੇ ਜਿਹੜੇ ਸਾਰੇ ਲੜਾਂ ਦਾ ਫਾਸਲਾ ਉਹ ਤੁਸੀਂ ਨੇ ਸੇਮ ਰੱਖਣਾ ਹੈ। ਸਾਰੇ ਲੜਾਂ ਦੇ ਵਿੱਚ ਜਿਹੜਾ ਬਾਜ ਆ ਤੁਸੀਂ ਚੰਗੀ ਤਰ੍ਹਾਂ ਫੇਰਨਾ ਹੈ।
ਇਹ ਤੁਹਾਡੀ ਸ਼ੇਪ ਹੋਊਗੀ, ਤੁਹਾਨੂੰ ਉਹ ਵੀ ਜਿਹੜੀ ਸੈੱਟ ਕਰ ਲੈਣੀ ਹੈ। ਜੇਕਰ ਜਿਹੜੇ ਵੀਰਾਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ YouTube channel ਨੂੰ ਸਬਸਕ੍ਰਾਈਬ ਤੇ Facebook page ਨੂੰ ਫੋਲੋ ਜ਼ਰੂਰ ਕਰਨ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਇੱਕ ਵਾਰ ਥੱਲੇ ਨੂੰ ਖਿੱਚ ਕੇ ਜਿਹੜਾ ਉਹਦਾ ਵੱਧ ਕੱਪੜਾ ਹੋਊਗਾ ਉਹ ਤੁਸੀਂ ਨੇ ਇੱਕ ਵਾਰ ਅੰਦਰ ਨੂੰ ਜਿਹੜਾ ਤੁਸੀਂ ਨੇ ਫੋਲਡ ਅਪ ਕਰ ਦੇਣਾ ਹੈ। ਫੋਲਡ ਕਰਨ ਤੋਂ ਬਾਅਦ ਜਿੱਥੋਂ ਤੁਸੀਂ ਨੇ ਪਹਿਲਾਂ ਲੜ ਫੋਲਡ ਕੀਤੇ ਸੀ ਉੱਥੇ ਤੁਸੀਂ ਨੇ ਇਸ ਲੜ ਨੂੰ ਇੱਕ ਵਾਰ ਫੋਲਡ ਕਰਕੇ ਇੱਕ ਵਾਰ ਫਿਰ ਤੋਂ ਜਿਹੜਾ ਤੁਸੀਂ ਨੇ ਇਸ ਲੜ ਨੂੰ ਜਿਹੜਾ ਡਬਲ ਫੋਲਡ ਡਬਲ ਫੋਲਡ ਕਰ ਦੇਣਾ ਹੈ। ਇੱਕ ਵਾਰ ਉੱਤੋਂ ਜਿਹੜਾ ਫੋਲਡ ਕਰਕੇ ਇਸ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰਕੇ ਤੁਸੀਂ ਨੇ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਲੜ ਲਗਾਇਆ ਸੀ ਉਸਦੇ ਵਿੱਚ ਵੀ ਜਿਹੜਾ ਤੁਸੀਂ ਬਾਜ ਫੇਰ ਕੇ ਉਸ ਲੜ ਦੀ ਜਿਹੜੀ ਸਫਾਈ ਉਹ ਕਰ ਲੈਣੀ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਦਾ ਉੱਤੋਂ ਜਿਹੜਾ ਇੱਕ ਉਸ ਲੜ ਨੂੰ ਫੋਲਡ ਕਰਕੇ ਬੈਕ ਤੱਕ ਚੰਗੀ ਤਰ੍ਹਾਂ ਉਸ ਲੜ ਨੂੰ ਜਿਹੜਾ ਉੱਤੋਂ ਤੁਸੀਂ ਨੇ ਫੋਲਡ ਕਰ ਲੈਣਾ ਹੈ। ਫੋਲਡ ਕਰਨ ਤੋਂ ਬਾਅਦ ਤੁਹਾਡਾ ਵੱਧ ਵਾਲਾ ਕੱਪੜਾ ਉਸਨੂੰ ਅੰਦਰ ਨੂੰ ਫੋਲਡ ਕਰਕੇ ਤੁਸੀਂ ਨੇ ਜਿੱਥੋਂ ਪਹਿਲਾਂ ਲੜ ਫੋਲਡ ਕੀਤੇ ਹਨ, ਮੋੜੇ ਹਨ, ਉੱਥੇ ਤੁਸੀਂ ਨੇ ਉਸ ਲੜ ਨੂੰ ਹਲਕਾ ਜਿਹਾ ਹਰਕ ਰੱਖ ਕੇ ਤੁਸੀਂ ਨੇ ਉਸ ਲੜ ਨੂੰ ਜਿਹੜਾ ਨੱਕ ਦੀ ਸੇਧ ਦੇ ਵਿੱਚ ਜਿਹੜਾ ਫੋਲਡ ਕਰ ਦੇਣਾ ਹੈ। ਉਸ ਲੜ ਨੂੰ ਚੰਗੀ ਤਰ੍ਹਾਂ ਤੁਸੀਂ ਨੇ ਸਫਾਈ ਦੇ ਵਿੱਚ ਲਗਾਉਣਾ ਹੈ। ਚੰਗੀ ਤਰ੍ਹਾਂ ਤੁਸੀਂ ਨੇ ਲੜ ਨੂੰ ਸਾਫ਼ ਕਰਕੇ ਜਿਹੜਾ ਤੁਸੀਂ ਨੇ ਲਗਾ ਦੇਣਾ ਹੈ। ਜਿਹੜੇ ਤੁਹਾਡੇ ਉੱਤਲੇ ਪੇਚ ਹੋਣਗੇ ਉਹਨਾਂ ਵਿੱਚ ਵੀ ਤੁਸੀਂ ਨੇ ਬਾਜ ਫੇਰ ਕੇ ਜਿਹੜੀ ਸਫਾਈ ਆ ਉਹ ਤੁਸੀਂ ਨੇ ਕਰ ਲੈਣੀ ਹੈ। ਤੁਸੀਂ ਨੇ ਸਾਰੇ ਲੜਾਂ ਦੇ ਵਿੱਚ ਜਿਹੜਾ ਹੁਣ ਤੁਸੀਂ ਨੇ ਬੈਕ ਤੱਕ ਬਾਜ ਆ ਜਿਹੜਾ ਚੰਗੀ ਤਰ੍ਹਾਂ ਤੁਸੀਂ ਨੇ ਜਿਹੜਾ ਫੇਰ ਲੈਣਾ ਹੈ। ਜਿਹੜਾ ਤੁਸੀਂ ਨੇ ਕਲਗੀ ਲੜ ਲਗਾਉਣਾ ਹੈ, ਕਲਗੀ ਲੜ ਦਾ ਜਿਹੜਾ ਤੁਹਾਡਾ ਪੱਗ ਪੈਨ ਹੋਊਗਾ ਉਹ ਤੁਸੀਂ ਨੇ ਨੱਕ ਦੀ ਸੇਧ ਦੇ ਵਿੱਚ ਲਗਾਉਣਾ ਹੈ।
ਪੱਗ ਪੈਨ ਨੂੰ ਨੱਕ ਦੀ ਸੇਧ ਦੇ ਵਿੱਚ ਲਗਾ ਕੇ ਤੁਸੀਂ ਨੇ ਜਿਹੜਾ ਕਲਗੀ ਲੜ ਲਗਾਉਣਾ ਹੈ, ਤੁਸੀਂ ਉਸ ਲੜ ਦੀ ਜਿਹੜੀ ਪੂਣੀ ਖੋਲ੍ਹ ਕੇ ਉਸ ਲੜ ਦਾ ਖੁੱਲ੍ਹਦਾ ਜਿਹੜਾ ਤੁਹਾਡਾ ਉਤਲਾ ਪੱਲਾ ਉਸ ਨੂੰ ਥੱਲੇ ਨੂੰ ਫੋਲਡ ਕਰਕੇ ਅਤੇ ਥੱਲੜੇ ਪੱਲੇ ਨੂੰ ਉੱਤੇ ਨੂੰ ਫੋਲਡ ਕਰਕੇ ਉਸ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਸਾਰੇ ਲੜ ਦੇ ਜਿਹੜੇ ਉਸ ਲੜ ਦੇ ਵਿੱਚ ਜਿਹੜੇ ਜਿੰਨੇ ਵੀ ਤੁਹਾਡੇ ਵਾਲ ਹੋਣਗੇ ਉੱਤੇ, ਤੁਸੀਂ ਉਸ ਲੜ ਨੂੰ ਜਿਹੜਾ ਹਲਕਾ ਜਿਹਾ ਖਿੱਚ ਕੇ ਉੱਤੇ ਨੂੰ ਅੰਦਰ ਨੂੰ ਜਿਹੜਾ ਉਸਦਾ ਕੱਪੜਾ ਜਿਹੜਾ ਤੁਸੀਂ ਫੋਲਡ ਕਰ ਦੇਣਾ ਹੈ। ਇੱਕ ਵਾਰ ਉਸ ਦੇ ਉੱਤੇ ਜਿਹੜਾ ਬਾਜ ਫੇਰ ਕੇ ਜਿਹੜਾ ਉਸ ਦੇ ਉੱਤੇ ਵਾਲ ਹੋਣਗੇ ਤੁਸੀਂ ਨੇ ਕੱਢ ਦੇਣੇ ਹਨ ਚੰਗੀ ਤਰ੍ਹਾਂ। ਹੁਣ ਤੁਸੀਂ ਨੇ ਸਾਰੇ ਲੜ ਦੇ ਵਿੱਚ ਜਿਹੜੇ ਬੈਕ ਤੱਕ ਤੁਸੀਂ ਨੇ ਵਾਲ ਨੇ ਉਹ ਕੱਢ ਦੇਣੇ ਹਨ। ਤੁਸੀਂ ਨੇ ਹੁਣ ਕਲਗੀ ਲੜ ਨੂੰ ਪੱਗ ਪੈਨ ਦੇ ਥੱਲੇ ਜੀ ਲਿਆ ਕੇ ਉਸ ਨੂੰ ਜਿਹੜਾ ਤੁਸੀਂ ਨੇ ਸੱਜੇ ਪਾਸੇ ਵੱਲ ਨੂੰ ਘੁਮਾ ਦੇਣਾ ਹੈ। ਸੱਜੇ ਪਾਸੇ ਵੱਲ ਘੁਮਾਉਣ ਤੋਂ ਬਾਅਦ ਤੁਸੀਂ ਜਿਹੜਾ ਸ਼ੇਪ ਦੇ ਕੋਲ ਤੁਸੀਂ ਇਸ ਲੜ ਨੂੰ ਚੰਗੀ ਤਰ੍ਹਾਂ ਦੱਬ ਦੇਣਾ ਹੈ। ਜੇਕਰ ਤੁਹਾਡਾ ਲੜ ਢਿੱਲਾ ਰਹਿ ਜਾਂਦਾ ਹੈ, ਤੁਸੀਂ ਉਸ ਦੇ ਉੱਤੇ ਪੱਗ ਪੈਨ ਲਗਾ ਸਕਦੇ ਹੋ, ਉਹਦੇ ਕਰਕੇ ਜਿਹੜਾ ਤੁਹਾਡਾ ਲੜ ਆ ਉਹ ਢਿੱਲਾ ਨਹੀਂ ਹੋਵੇਗਾ। ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੀ ਬਾਕੀ ਪੱਗ ਦੀ ਇਹਨਾਂ ਨੂੰ ਸੈਟਿੰਗ ਆ ਤੁਸੀਂ ਚੰਗੀ ਤਰ੍ਹਾਂ ਜਿਹੜੀ ਕਰ ਲੈਣੀ ਹੈ। ਸਾਰੇ ਲੜਾਂ ਵਿੱਚ ਜਿਹੜਾ ਤੁਸੀਂ ਨੇ ਬਾਅਦ ਦੀ ਜਿਹੜੀ ਸਫਾਈ ਆ ਉਹ ਤੁਸੀਂ ਨੇ ਚੰਗੀ ਤਰ੍ਹਾਂ ਜਿਹੜੀ ਕਰਨੀ ਹੈ। ਜਿਹੜਾ ਤੁਸੀਂ ਨੇ ਕਲਗੀ ਲੜ ਲਗਾਇਆ ਸੀ ਉਸਦੇ ਵਿੱਚੋਂ ਜਿਹੜੇ ਸਾਰੇ ਵਾਲ ਨੇ ਉਹ ਤੁਸੀਂ ਨੇ ਚੰਗੀ ਤਰ੍ਹਾਂ ਕੱਢ ਦੇਣੇ ਹਨ। ਚੰਗੀ ਤਰ੍ਹਾਂ ਤੁਸੀਂ ਨੇ ਜਿਹੜੀ ਸ਼ੇਪ ਆ ਉਹ ਵੀ ਜਿਹੜੀ ਤੁਸੀਂ ਸੈੱਟ ਆ ਉਹ ਕਰ ਲੈਣੀ ਹੈ। ਜਿਹੜੇ ਵੀਰਾਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਤੇ Facebook page ਨੂੰ ਫੋਲੋ ਜ਼ਰੂਰ ਕਰਨ। ਤੇ ਨਾਲ ਚੰਗੀ ਤਰ੍ਹਾਂ ਉਸਨੂੰ ਪੱਗ ਨੂੰ ਜਿਹੜਾ ਤੁਸੀਂ ਸੈੱਟ ਆ ਉਹ ਤੁਸੀਂ ਨੇ ਕਰ ਲੈਣਾ ਹੈ। ਜਿਹੜਾ ਤੁਸੀਂ ਨੇ ਸਿਰ ਢੱਕਣਾ ਹੈ, ਸਿਰ ਦੇ ਸੈਂਟਰ 'ਚ ਜਿਹੜਾ ਪਹਿਲਾ ਲੜ ਲਗਾਇਆ ਸੀ ਉਸ ਲੜ ਨੂੰ ਖਿੱਚ ਕੇ ਪੂਰੇ ਸਿਰ ਦੇ ਉੱਤੇ ਜਿਹੜਾ ਕਵਰ ਉਸ ਲੜ ਦਾ ਜਿਹੜਾ ਡਬਲ ਪੱਲਾ ਉਹ ਕਰਕੇ ਉਸਨੂੰ ਪੂਰੇ ਸਿਰ ਦੇ ਉੱਤੇ ਜਿਹੜਾ ਕਵਰ ਆ ਉਹ ਤੁਸੀਂ ਨੇ ਕਰ ਦੇਣਾ ਹੈ। ਕਵਰ ਕਰਨ ਤੋਂ ਬਾਅਦ ਜਿੰਨੇ ਵੀ ਤੁਹਾਡੇ ਉਹਦੇ ਉੱਤੇ ਲੜ ਹੋਣਗੇ ਤੁਸੀਂ ਉਹਨਾਂ ਵਿੱਚ ਜਿਹੜਾ ਤੁਸੀਂ ਲੜ ਪਹਿਲੇ ਲੜ ਦੇ ਵਿੱਚ ਜਿਹੜਾ ਦੇ ਦੇਣਾ ਹੈ ਕੱਪੜਾ। ਉਹਦੇ ਕਰਕੇ ਉਸ ਤੋਂ ਬਾਅਦ ਤੁਸੀਂ ਉਸ ਦੇ ਉੱਤੇ ਜਿਹੜਾ ਬਾਜ ਫੇਰ ਕੇ ਪੂਰਾ ਸਿਰ ਜਿਹੜਾ ਤੁਸੀਂ ਢੱਕ ਦੇਣਾ ਹੈ। ਫਿਰ ਪਿਛਲੇ ਲੜ ਨੂੰ ਖਿੱਚ ਕੇ ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਉਸ ਲੜ ਨੂੰ ਬੈਕ 'ਤੇ ਚੰਗੀ ਤਰ੍ਹਾਂ ਦੱਬ ਦੇਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।